ਸਤਿ ਸ੍ਰੀ ਅਕਾਲ ਜੀ, ਸੰਦੀਪ ਸਿੰਘ ਮੋਮਨਾਬਾਦੀ ਦੇ ਵੱਲੋਂ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਅੱਜ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ, ਵਿਖਾਵਾਂਗੇ maharaja duleep singh ਦੀ ਜਿੱਥੇ ਆਖਰੀ ਰਾਤ ਬੀਤੀ ਆ ਪੰਜਾਬ ਦੇ ਵਿੱਚ। ਜਦੋਂ maharaja duleep singh ਨੂੰ ਇੱਕੀ ਦਸੰਬਰ ਅਠਾਰਾਂ ਸੌ ਉਣੰਜਾ ਨੂੰ ਲਾਹੌਰ ਤੋਂ ਗ੍ਰਿਫਤਾਰ ਕਰਕੇ ਲਿਜਾਇਆ ਜਾ ਰਿਹਾ ਸੀ, ਤਾਂ ਸਾਲ ਦੇ ਆਖਰੀ ਦਿਨ ਭਾਵ ਕਿ ਇਕੱਤੀ ਦਸੰਬਰ ਅਠਾਰਾਂ ਸੌ ਉਣੰਜਾ ਨੂੰ ਇਹ ਜੋ ਸਥਾਨ ਤੇ ਅਸੀਂ ਖੜੇ ਹਾਂ bassian, ਜੋ ਕਿ ਰਾਏਕੋਟ ਦੇ ਬਿਲਕੁਲ ਨਜ਼ਦੀਕ ਆ। ਰਾਏਕੋਟ ਬਰਨਾਲਾ ਰੋਡ ਤੋਂ ਜਿਹੜਾ ਰਸਤਾ ਉਹ bassian ਨੂੰ ਮੁੜਦਾ ਗਾ, ਤੇ ਔਰ ਜਿਹੜਾ ਇਹ ਰਸਤਾ ਇਹ bassian ਵਾਲੇ ਰੋਡ ਤੋਂ ਖੱਬੇ ਹੱਥ maharaja duleep singh ਦੀ ਯਾਦਗਾਰ ਨੂੰ ਮੁੜਦਾ। ਇਸ ਯਾਦਗਾਰ ਦੇ ਤੁਹਾਨੂੰ ਅਸੀਂ ਅੱਜ ਜੋ ਦਰਸ਼ਨ ਦੀਦਾਰ ਨੇ ਉਹ ਕਰਾਵਾਂਗੇ, ਯਾਦਗਾਰ ਆ ਉਹ ਤੁਹਾਨੂੰ ਅਸੀਂ ਵਿਖਾਵਾਂਗੇ, ਜਿੱਥੇ ਮਹਾਰਾਜਾ ਰਣਜੀਤ ਸ- maharaja ranjit singh ਦੇ ਸੁਪੁੱਤਰ maharaja duleep singh ਦੀ ਪੰਜਾਬ ਦੇ ਵਿੱਚ ਜਿਹੜੀ ਆਖਰੀ ਰਾਤ ਆ ਉਹ ਇਸ ਕੋਠੀ ਦੇ ਵਿੱਚ ਬੀਤੀ ਆ, ਜਿੱਥੇ ਉਸ ਸਮੇਂ ਲ- ਹੈਨਰੀ ਲਾਰੈਂਸ ਉਹ ਵੀ ਇਸ ਕੋਠੀ ਦੇ ਵਿੱਚ ਮੌਜੂਦ ਸੀ ਔਰ maharaja duleep singh ਨੂੰ ਉਹਦੇ ਸਾਹਮਣੇ ਪੇਸ਼ ਕੀਤਾ ਜਾਣਾ ਸੀ।
ਤੇ ਹੈਨਰੀ ਲਾਰੈਂਸ maharaja duleep singh ਨੂੰ ਵੇਖਣਾ ਚਾਹੁੰਦਾ ਸੀ, ਪਰ ਜਦੋਂ ਹੀ ਭਾਈ ਮਹਾਰਾਜ ਸਿੰਘ ਆਜ਼ਾਦੀ ਸੰਗਰਾਮੀਏ ਉਹਨਾਂ ਦੇ ਹਮਲੇ ਦੀ ਭਿਣਕ ਲੱਗੀ ਤਾਂ ਹੈਨਰੀ ਲਾਰੈਂਸ ਇਸ ਥਾਂ ਤੋਂ ਚਲਾ ਗਿਆ।
ਰੋਡ ਆ ਇਹ ਰਾਏਕੋਟ ਵਾਲੇ ਪਾਸੇ ਤੋਂ ਆ ਰਿਹਾ ਔਰ ਦੂਸਰੇ ਪਾਸੇ ਜਿਹੜਾ ਰਸਤਾ ਇਹ bassian ਨੂੰ ਜਾਂਦਾ। ਇਸ ਤੋਂ ਬਿਲਕੁਲ ਮੁੜਨਾ ਆਪਾਂ ਰਾਏਕੋਟ ਤੋਂ ਸਿਰਫ ਦੋ ਕਿਲੋਮੀਟਰ ਅੱਗੇ ਆ ਕੇ ਇੱਧਰਲੇ ਪਾਸੇ ਜੋ ਅ, bassian Raikot ਸ਼ਹਿਰ ਆ ਤੇ ਇੱਧਰਲੇ ਪਾਸੇ bassian ਤੇ ਜਗਰਾਉਂ ਨੂੰ ਰਸਤਾ ਜਾਂਦਾ, ਉੱਥੋਂ ਜਿਹੜਾ ਇਹ ਰਸਤਾ ਅਜਾਇਬ ਘਰ ਨੂੰ ਮੁੜਦਾ। ਤੁਸੀਂ ਵੀ ਜਦੋਂ ਕਿਸੇ ਆਮੋ, ਜਦੋਂ ਕਿਤੇ ਰਾਏਕੋਟ ਆਮੋ ਜਾਂ ਕਿਤੇ ਹੋਰ ਨੇੜੇ ਤੇੜੇ ਆਮੋ, ਤਾਂ ਇਹ ਜਿਹੜੀ ਯਾਦਗਾਰ ਆ ਇਹਦੇ ਦਰਸ਼ਨ ਜ਼ਰੂਰ ਕਰਕੇ ਜਾਇਓ। ਸੋ ਆਓ ਹੁਣ ਤੁਹਾਨੂੰ ਅਸੀਂ ਦਿਖਾਉਣੇ ਆ ਜੋ ਇਹ ਕੋਠੀ ਆ bassian kothi ਦੇ ਨਾਮ ਦੇ ਨਾਲ ਜਾਣੀ ਜਾਂਦੀ ਆ, ਜਿੱਥੇ maharaja duleep singh ਦੀ ਯਾਦ 'ਚ ਯਾਦਗਾਰ ਬਣੀ ਹੋਈ ਆ, ਅਜਾਇਬ ਘਰ ਆ ਉਹ ਵੀ ਇੱਥੇ ਬਣਿਆ ਹੋਇਆ।
ਹਾਂਜੀ, ਇਹ ਹੈ ਇਸ ਯਾਦਗਾਰ ਦਾ ਐਂਟਰੀ ਗੇਟ, ਜਿਹੜਾ ਮੁੱਖ ਗੇਟ ਉਹ ਗੇਟ ਹੈ। ਅਤੇ ਇਸੇ ਥਾਂ ਦੇ ਉੱਤੇ ਹੀ ਜਿਹੜੀ ਐਂਟਰੀ ਆ ਸਾਡੀ ਹੁੰਦੀ ਆ, ਜਿਸ ਦੇ ਲਈ ਸਾਡੇ ਕੋਲ ਕੋਈ ਪ੍ਰੂਫ, ਆਧਾਰ ਕਾਰਡ ਜਾਂ ਕੋਈ ਹੋਰ ਪ੍ਰੂਫ ਉਹ ਹੋਣਾ ਚਾਹੀਦਾ। ਅਤੇ ਇੱਕ ਜਾਣੇ ਦੀ ਦਸ ਰੁਪਏ ਟਿਕਟ ਹੈ। ਅਤੇ ਜਿਹੜੇ ਨਿਯਮ ਨੇ ਸਾਰੇ ਉਹ ਇੱਥੇ ਲਿਖ ਕੇ ਲਗਾਏ ਗਏ ਨੇ। ਇਸ ਥਾਂ ਦੇ ਉੱਤੋਂ ਜਿਹੜੀ ਅੰਦਰ ਜਾ ਕੇ ਐਂਟਰੀ ਆ ਉਹ ਹੁੰਦੀ ਹੈ, ਇੱਥੋਂ ਰਸਤਾ ਖੱਬੇ ਪਾਸੇ ਨੂੰ ਤੁਰਦਾ। ਅਤੇ ਖਾਸ ਧਿਆਨ ਰੱਖਣ ਵਾਲੀ ਗੱਲ ਇਹ ਹੈ, ਕਿਹੜਾ ਇਹ ਅਜਾਇਬ ਘਰ ਆ ਸੋਮਵਾਰ ਵਾਲੇ ਦਿਨ ਬੰਦ ਹੁੰਦਾ। ਇਹ ਸਾਰੀਆਂ ਬਿਲਡਿੰਗਾਂ ਨੇ ਜਿਹੜੀਆਂ ਪੁਰਾਤਨ ਦਿੱਖ ਦੀਆਂ ਬਣਾਈਆਂ ਗਈਆਂ ਨੇ ਅਤੇ ਬਹੁਤ ਸਾਰੇ ਦਰੱਖਤ ਅਤੇ ਫਲ ਬੂਟੇ ਨੇ ਉਹ ਵੀ ਇੱਥੇ ਲਗਾਏ ਗਏ ਨੇ। ਦੇਖਣ ਨੂੰ ਵੀ ਇੱਕ ਇਹ ਇੱਕ ਸੁੰਦਰ ਦ੍ਰਿਸ਼ ਆ ਜਿਹੜਾ ਇਹ ਨਜ਼ਰ ਆਉਂਦਾ। ਜਦੋਂ ਮਹਾਰਾਜਾ ਦਲੀਪ ਸਿੰਘ ਨੂੰ ਇੱਥੇ ਲੈ ਕੇ ਆਏ ਸੀ ਤਾਂ ਉਹਨਾਂ ਦੀ ਉਮਰ ਸਿਰਫ ਬਾਰਾਂ ਸਾਲ ਦੀ ਸੀ ਅਤੇ ਲਾਹੌਰ ਤੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਫਿਰੋਜ਼ਪੁਰ, ਮੁੱਦਕੀ, ਲੋਪੋਂ, ਮੱਲਾ, ਮਾਨੂਕੇ, ਜੱਟਪੁਰਾ ਆਦਿ ਪਿੰਡਾਂ ਤੋਂ ਹੁੰਦੇ ਹੋਏ ਇਸ ਸਥਾਨ 'ਤੇ, ਜਿਹਨੂੰ bassian_kothi ਕਹਿੰਦੇ ਨੇ, ਇਸ ਸਥਾਨ ਦੇ ਉੱਤੇ ਮਹਾਰਾਜਾ ਦਲੀਪ ਸਿੰਘ ਨੂੰ ਲੈ ਕੇ ਆਏ ਸੀ। ਇਸ ਸਥਾਨ 'ਤੇ ਲਾਇਬ੍ਰੇਰੀ ਬਣੀ ਹੋਈ ਆ ਅਤੇ ਜਿਹੜਾ ਇੱਕ ਦਫ਼ਤਰ ਹੈ ਇਹਦੇ ਵਿੱਚ ਉਹ ਵੀ ਬਣਿਆ ਹੋਇਆ। ਇੱਥੇ maharaja_ranjit_singh ਅਤੇ ਹੋਰ ਜਿਹੜੀਆਂ ਮਹਾਰਾਜਾ ਦਲੀਪ ਸਿੰਘ ਆ ਜਿਹੜੀਆਂ ਤਸਵੀਰਾਂ ਨੇ ਉਹ ਇੱਥੇ ਲਗਾਈਆਂ ਗਈਆਂ ਨੇ। ਅਤੇ ਇੱਥੇ ਹੀ ਜਿਹੜਾ ਇਸ ਕੋਠੀ ਦਾ ਸਾਰਾ ਇਤਿਹਾਸ ਆ ਉਹ ਵੀ ਲਿਖ ਕੇ ਲਗਾਇਆ ਗਿਆ ਕਿ ਕਿਸ ਤਰ੍ਹਾਂ ਮਹਾਰਾਜਾ ਦਲੀਪ ਸਿੰਘ ਨੂੰ ਲਾਹੌਰ ਤੋਂ ਗ੍ਰਿਫਤਾਰ ਕਰਕੇ ਇੱਥੇ ਪਹੁੰਚਾਇਆ ਗਿਆ ਅਤੇ ਇੱਥੋਂ ਇਸ ਤਰ੍ਹਾਂ ਅੱਗੇ ਕਿਸ ਤਰ੍ਹਾਂ ਅੱਗੇ ਕਿੱਥੇ ਲੈ ਕੇ ਗਏ, ਉਹ ਵੀ ਸਾਰੀ ਜਿਹੜਾ ਜ਼ਿਕਰ ਇੱਥੇ ਕੀਤਾ ਗਿਆ। ਲਾਸਟ ਮਹਾਰਾਜਾ ਆਫ ਪੰਜਾਬ ਦਾ ਜਿਹੜਾ ਇਹ ਬੋਰਡ ਆ, ਇਹ ਇੱਥੇ ਵਿੱਚ ਕੰਟੀਨ ਵੀ ਬਣੀ ਹੋਈ ਆ। ਉਸ ਕੰਟੀਨ ਦੇ ਉੱਤੇ ਜਿਹੜਾ ਇਹ ਬੋਰਡ ਆ ਉਹ ਲੱਗਿਆ ਹੋਇਆ ਔਰ ਨਾਲ ਹੀ ਮਹਾਰਾਜਾ ਦਲੀਪ ਸਿੰਘ ਦਾ ਘੋੜੇ ਸਮੇਤ ਜਿਹੜਾ ਸਟੈਚੂ ਆ ਉਹ ਵੀ ਇੱਥੇ ਬਣਾਇਆ ਗਿਆ। ਇਸ ਸਥਾਨ 'ਤੇ ਵੀਡੀਓਗ੍ਰਾਫੀ ਜਾਂ ਫੋਟੋਗ੍ਰਾਫੀ ਕਰਨ ਦੇ ਲਈ ਪਹਿਲਾਂ ਇਜਾਜ਼ਤ ਲੈਣੀ ਪੈਂਦੀ ਆ ਅਤੇ ਬਿਨਾਂ ਇਜਾਜ਼ਤ ਤੋਂ ਇੱਥੇ ਵੀਡੀਓਗ੍ਰਾਫੀ ਜਾਂ ਜਿਹੜੀ ਫੋਟੋਗ੍ਰਾਫੀ ਆ ਉਹ ਨਹੀਂ ਕਰ ਸਕਦੇ। ਇਹ ਸਾਹਮਣੇ ਜਿਹੜਾ ਮੁੱਖ ਅਜਾਇਬ ਘਰ ਆ, ਮੈਮੋਰੀਅਲ ਆਫ maharaja duleep singh, ਜਿਸ 'ਤੇ ਲਿਖਿਆ ਹੋਇਆ, ਇਹ ਮੁੱਖ ਅਜਾਇਬ ਘਰ ਆ, ਜਿਸ ਦੇ ਬਾਹਰ ਵੀ ਇਹ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਇਹ ਤਸਵੀਰਾਂ ਅਤੇ ਪੇਂਟਿੰਗਾਂ ਇਹ ਇੱਥੇ ਲੱਗੀਆਂ ਹੋਈਆਂ ਨੇ ਜੋ ਇਤਿਹਾਸ ਨੂੰ ਭਲੀ ਭਾਂਤ ਬਿਆਨ ਕਰਦੀਆਂ ਹਨ। ਇਸ ਅਜਾਇਬ ਘਰ ਦੇ ਅੰਦਰ ਵੀਡੀਓਗ੍ਰਾਫੀ ਜਾਂ ਫੋਟੋ ਖਿੱਚਣ ਦੀ ਪੂਰਨ ਮਨਾਹੀ ਆ। ਅਤੇ ਇਸ ਦੇ ਵਿੱਚ ਦੱਸ ਦਈਏ ਤੇ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਸਿੰਘਾਸਨ, ਮਹਾਰਾਜਾ ਦਲੀਪ ਸਿੰਘ ਦੀ ਤਲਵਾਰ, ਉਹਨਾਂ ਦੀ ਕੁਰਸੀ ਅਤੇ ਉਹਨਾਂ ਦੇ ਜਿਹੜੇ ਬਸਤਰ ਨੇ ਉਹ, maharaja_ranjit_singh ਦਾ ਗਾਨਾ, ਉਹ ਵੀ ਅਜਿਹੀਆਂ ਜਿਹੜੀਆਂ ਵਸਤਾਂ ਨੇ ਉਹ ਅੰਦਰ ਦੇਖਣ ਨੂੰ ਮਿਲਦੀਆਂ ਨੇ ਅਤੇ ਨਾਲ ਹੀ ਬਹੁਤ ਸਾਰੀਆਂ ਤਸਵੀਰਾਂ ਵੀ ਅੰਦਰ ਲਗਾਈਆਂ ਗਈਆਂ ਨੇ। ਇੱਥੋਂ ਮਹਾਰਾਜਾ ਦਲੀਪ ਸਿੰਘ ਨੂੰ ਯੂਪੀ ਦੇ ਵਿੱਚ ਇੱਕ ਕਿਲ੍ਹੇ ਨੁਮਾ ਇਮਾਰਤ ਦੇ ਵਿੱਚ ਰੱਖਿਆ ਗਿਆ ਅਤੇ ਉਸ ਤੋਂ ਬਾਅਦ ਕਲਕੱਤੇ ਪਹੁੰਚਾਇਆ ਗਿਆ। ਕਲਕੱਤੇ ਤੋਂ ਸਮੁੰਦਰੀ ਰਸਤੇ ਰਾਹੀਂ ਇੰਗਲੈਂਡ ਭੇਜ ਦਿੱਤਾ ਗਿਆ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.